ਹਸਪਤਾਲ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਬੀਤੀ ਦੇਰ ਰਾਤ ਹਸਪਤਾਲ ਦੇ ਵਿੱਚ ਕਾਫੀ ਵੱਡਾ ਹੰਗਾਮਾ ਹੋਇਆ। ਦੇਖਿਆ ਜਾ ਸਕਦਾ ਸੀ ਕਿ ਇੱਕ ਨੌਜਵਾਨ ਜਿਹੜਾ ਕਿ ਟਰਾਮਾ ਵਾਰਡ ਦੇ ਵਿੱਚ ਸੀ, ਉਸ ਦੇ ਵੱਲੋਂ ਕਾਫੀ ਵੱਡਾ ਹੰਗਾਮਾ ਕੀਤਾ ਗਿਆ। ਹਸਪਤਾਲ ਦੇ ਵਿੱਚ ਸ਼ੀਸ਼ੇ ਤੋੜੇ ਗਏ, ਇਸ ਦੇ ਨਾਲ ਹੀ ਦਰਵਾਜ਼ੇ ਵੀ ਜਿਹੜੇ ਨੇ ਤੋੜੇ ਗਏ ਤੇ ਜਿਹੜੇ ਦੂਜੇ ਮਰੀਜ਼ ਹਸਪਤਾਲ ਦੇ ਵਿੱਚ ਮੌਜੂਦ ਸੀ, ਉਹਨਾਂ ਦੇ ਨਾਲ ਕੁੱਟਮਾਰ ਵੀ ਕੀਤੀ ਗਈ। ਤਾਂ ਤਸਵੀਰਾਂ ਦੇ ਵਿੱਚ ਵੀ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਮੌਕੇ ਦੇ ਉੱਪਰ ਕੀ ਕੁਝ ਹਾਲਾਤ ਬਣੇ, ਜਿਸ ਵੇਲੇ CIVIL ਹਸਪਤਾਲ ਦੇ ਵਿੱਚ ਇਸ ਨੌਜਵਾਨ ਦੇ ਵੱਲੋਂ ਹੰਗਾਮਾ ਕੀਤਾ ਗਿਆ। ਟਰਾਮਾ ਵਾਰਡ ਦਾ ਇਹ ਨੌਜਵਾਨ ਹੈ ਜਿਸ ਦੇ ਵੱਲੋਂ ਕਾਫੀ ਜ਼ਿਆਦਾ ਹਸਪਤਾਲ ਦੇ ਵਿੱਚ ਭੰਨ ਤੋੜ ਕੀਤੀ ਗਈ ਤੇ ਪੁਲਿਸ ਜਿਹੜੀ ਹੈ ਮੌਕੇ ਤੇ ਮਹਿਜ਼ ਦੇਖ ਰਹੀ ਸੀ, ਮੂਕ ਦਰਸ਼ਕ ਬਣੀ ਹੋਈ ਸੀ ਤੇ ਪੁਲਿਸ ਦੇ ਵੱਲੋਂ ਵੀ ਮੌਕੇ ਦੇ ਉੱਪਰ ਕੁਝ ਵੀ ਨਹੀਂ ਕੀਤਾ ਗਿਆ। ਜਿਹੜੇ ਬਾਕੀ ਦੇ ਮਰੀਜ਼ ਸੀ, ਉਹਨਾਂ ਦੇ ਉੱਪਰ ਹਮਲਾ ਵੀ ਕੀਤਾ ਗਿਆ ਇਸ ਨੌਜਵਾਨ ਦੇ ਵੱਲੋਂ। ਤਾਂ ਦੇਖਿਆ ਜਾ ਸਕਦਾ ਹੈ ਕਿ ਨੌਜਵਾਨ ਜਿਹੜਾ ਹੈ ਸ਼ੰਭੂ ਬਾਰਡਰ ਧਰਨੇ ਤੋਂ ਵਾਪਸ ਆਇਆ, ਦਿਮਾਗ ਨੂੰ ਜਿਹੜਾ ਆਂਸੂ ਗੈਸ ਚੜ੍ਹ ਗਈ, ਜਿਸ ਕਾਰਨ ਉਸ ਦਾ ਦਿਮਾਗ ਦਾ ਸੰਤੁਲਨ ਜਿਹੜਾ ਇਸ ਵੇਲੇ ਵਿਗੜ ਚੁੱਕਿਆ, ਜਿਸ ਕਰ ਜਿਸ ਕਰਕੇ ਉਸ ਦੇ ਵੱਲੋਂ ਅਜਿਹਾ ਵਤੀਰਾ ਕੀਤਾ ਗਿਆ। ਇੱਕੀ ਫਰਵਰੀ ਨੂੰ ਉਸ ਦੀ ਹਾਲਤ ਜਿਹੜੇ ਕਾਫੀ ਜ਼ਿਆਦਾ ਗੰਭੀਰ ਹੋ ਗਈ ਸੀ ਤੇ ਪ੍ਰਸ਼ਾਸਨ ਦੇ ਵੱਲੋਂ ਮੌਕੇ ਦੇ ਉੱਪਰ ਨੀਂਦ ਦਾ ਟੀਕਾ ਲਗਾ ਕੇ ਉਸ ਨੂੰ ਦੂਜੇ ਵਾਰਡ ਦੇ ਵਿੱਚ ਸ਼ਿਫਟ ਕੀਤਾ ਗਿਆ ਤੇ ਉਹ ਲੋਕ ਜਿਹੜੇ ਕਿ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਦੇ ਲਈ ਹਸਪਤਾਲ ਦੇ ਵਿੱਚ ਆਏ ਹੋਏ ਸੀ, ਉਹਨਾਂ ਦੇ ਵੱਲੋਂ ਵੀ ਸਵਾਲ ਚੁੱਕੇ ਗਏ ਕਿ ਪੁਲਿਸ ਜਿਹੜੀ ਹੈ ਮੂਕ ਦਰਸ਼ਕ ਬਣੀ ਹੋਈ ਸੀ ਤੇ ਸੁਰੱਖਿਆ ਨੂੰ ਲੈ ਕੇ ਕੋਈ ਵੀ ਪੁਖਤਾ ਪ੍ਰਬੰਧ ਜਿਹੜੇ ਨੇ CIVIL ਹਸਪਤਾਲ ਦੇ ਵਿੱਚ ਨਹੀਂ ਕੀਤੇ ਗਏ। ਤਾਂ ਮੌਕੇ ਤੇ ਮੌਜੂਦ ਲੋਕਾਂ ਦਾ ਇਸ ਤੇ ਕੀ ਕੁਝ ਕਹਿਣਾ ਸੀ, ਇੱਕ ਵਾਰ ਤੁਹਾਨੂੰ ਵੀ ਸੁਣਾ ਦਿੰਨੇ ਆ ਤਸਵੀਰ।
ਆਂਟੀ ਦੀ ਕਰਨਾ ਬਾਈ।
ਬੇਟੇ, ਆਪਾਂ ਸੁੱਤੇ ਪਏ ਸੀ, ਸਾਨੂੰ ਮੈਂ ਲੇਟੀ ਪਈ ਸੀ।
ਆਂਟੀ, ਨਾਮ ਕੀ ਹੈ ਜੀ?
ਮੇਰਾ ਨਾਮ ਸੁਦੇਸ਼ ਹੈ ਜੀ।
ਹਾਂਜੀ, ਕੀ ਹੋਇਆ ਕੀ ਜੀ?
ਉਹ ਉਹਨਾਂ ਨੇ ਗਲਾਸ ਚਾਹ ਵਾਲਾ ਫੈਂਕਿਆ, ਆਪਾਂ ਸੁੱਤੇ ਪਏ ਸੀ, ਸਾਨੂੰ ਪਤਾ ਨਹੀਂ ਲੱਗਿਆ। ਫਿਰ ਮੈਨੂੰ ਕਹਿੰਦਾ, ਮੇਰੇ ਅੱਗੇ ਹੱਥ ਨਾ ਜੋੜੋ। ਮੈਂ ਅਹ, ਉਹ ਡਰਾਉਣ ਲੱਗੇ, ਮੈਂ ਬਾਹਰ ਨਿਕਲ ਆਈ ਸਾਹਮਣੇ ਕਮਰੇ 'ਚ।
ਅੱਛਾ ਜੀ।
ਤੇ ਕਿਸੇ ਨੇ ਮਦਦ ਨਹੀਂ ਕੀਤੀ?
ਨਹੀਂ, ਕੋਈ ਨਹੀਂ ਬੋਲਿਆ। ਉਹਨੂੰ ਸੰਭਾਲ, ਉਹ ਸੰਭਲਣੇ ਵਾਲਾ ਹੀ ਨਹੀਂ ਸੀ ਬੇਟੇ।
ਠੀਕ।
ਇੱਥੇ ਸੁੱਤੀ ਪਈ, ਇਹ ਦੇਖੋ ਗਲਾਸ ਹੈ ਪਿਆ, ਸੁੱਤੀ ਪਈ ਸੀ ਉਹ।
ਇਹਨੂੰ ਵਿਚਾਰੀ ਕੁੱਟਣਾ ਪਿਆ।
ਹਾਂਜੀ ਆਂਟੀ, ਕੀ ਹੋਇਆ ਜੀ?
ਇਹਨੂੰ ਲੱਤ ਇਹਨੇ ਫ੍ਰੈਕਚਰ ਕਈ, ਵਿਚਾਰੀ ਨੇ ਜਾਨ ਛੁਡਾਈ।
ਤੁਹਾਡੇ ਤੇ ਵੀ ਹਮਲਾ ਕੀਤਾ?
ਬੋਲੋ, ਡਰਦੇ ਕਿਉਂ ਪਏ ਹੋ?
ਡਰੋ ਨਾ, ਡਰੋ ਨਾ ਮਾਤਾ, ਫਿਰ ਕੀ ਹੈ?
ਦੱਸ ਦੋ ਕੀ ਹੋਇਆ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ।
ਕੋਈ ਨਹੀਂ ਆਂਦਾ ਜੀ, ਕੋਈ ਨਹੀਂ ਆਂਦਾ ਇੱਥੇ, ਡਰੋ ਨਾ।
ਨਹੀਂ ਤੇ ਇੱਥੇ ਆ ਕੇ ਬੋਲਣ ਲੱਗ ਪਿਆ।
ਦੱਸ ਦੋ, ਦੱਸ ਦੋ।
ਅੱਛਾ।
ਉਹ ਤਾਂ ਏਦਾਂ ਕਹਿ ਕੰਬਲ ਹੈ, ਕਹਿੰਦਾ ਕਹਿੰਦਾ ਉੱਠ ਤੁਹਾਨੂੰ ਦੱਸਾਂ ਜਰਾ।
ਅੱਛਾ।
ਇਹਨਾਂ ਕੇ ਮੇਰੇ ਤੇ ਲੱਤ ਫੇ
ਮੈਂ ਕਿਹਾ ਮੇਰੇ ਪਲੇਟ ਲੱਤ ਵਿੱਚ ਪਈ ਵਾ। ਫਿਰ ਮੇਰੇ ਦੁਆਲੇ ਹਟ ਗਿਆ, ਉਹ ਕੁੜੀ ਬਾਹਰ ਗਈ, ਐ ਮਾਰਿਆ।
ਹਾਂ, ਫਿਰ ਇਹ ਕੁੜੀ ਦੇ ਮਗਰ ਪੈ ਗਏ।
ਅੱਛਾ।
ਆ ਜਨਾਨੀ ਬਾਹਰ ਗਈ, ਉਹ ਮੁੱਖ ਨਾ ਖੜੀ।
ਤੁਹਾਡਾ ਤੁਹਾਡਾ ਕੀ ਨਾਮ ਹੈ? ਕੀ ਨਾਮ ਹੈ ਮਾਤਾ ਜੀ ਤੁਹਾਡਾ?
ਮੇਰਾ ਨੀ ਨਾਂ ਲਵੋ ਮੈਂ।
ਨਹੀਂ, ਕੋਈ ਨਹੀਂ, ਨਾਮ ਨਾ ਦੱਸੋ, ਕੋਈ ਗੱਲ ਨਹੀਂ। ਸ਼ੀਸ਼ਾ ਤੋੜਿਆ ਕੁੰਡੀ।
ਕੀ ਵੀ ਹੈਗੀ ਆ ਅੰਕਲ, ਦੱਸੋ ਜਰਾ।
ਨਹੀਂ ਆ, ਕਿੰਨਾ ਨੁਕਸਾਨ ਹੋ ਸਕਦਾ ਸੀਗਾ। ਆ ਅੰਕਲ
ਅੰਕਲ
ਮੈਂ
ਦੀ ਚਿੱਟੀ ਦਾੜੀ ਨੂੰ ਹੱਥ ਪਾਇਆ।
ਕੱਢਿਓ,
ਮੇਰਾ ਜੀ ਮੇਰਾ
ਅੰਕਲ ਦਿਖਾਇਆ ਵਾਲ, ਵਾਲ ਕੱਢ ਕੇ ਦਿਖਾਓ,
ਵਾਲ ਕੱਢ ਕੇ ਦਿਖਾਓ।
ਮੇਰਾ ਪੇਸ਼ੈਂਟ ਦਾਖਲ ਆ, ਆ ਕੇ ਧੱਕੇਸ਼ਾਹੀ ਕਰਦਾ ਸੀ,
ਵਾਲ ਕੱਢ ਕੇ ਦਿਖਾਓ।
ਕੀ ਨਾਮ ਹੈ ਅੰਕਲ ਜੀ ਤੁਹਾਡਾ?
ਬੂਹੇ ਬੂਹੇ ਭੰਨਦਾ ਸੀਗਾ।
ਕੀ ਨਾਮ ਤੁਹਾਡਾ?
ਮੇਜਰ ਸਿੰਘ ਆ ਮੇਰਾ ਨਾਮ।
ਅੱਛਾ, ਕਿੱਥੋਂ ਆਏ ਤੁਸੀਂ?
ਅਸੀਂ ਤਾਜਪੁਰ ਰੋਡ ਤੋਂ।
ਅੱਛਾ, ਤੇ ਤੁਹਾਡਾ ਪੇਸ਼ੈਂਟ ਉਰੇ ਦਾਖਲ ਆ? ਕੀ ਨਾਮ ਮਰੀਜ਼ ਦਾ?
ਹਾਂ ਜੀ, ਇੱਥੇ ਦਿਲਬਾਗ ਸਿੰਘ।
ਅੱਛਾ ਜੀ, ਤੇ ਅੱਜ ਹੋਇਆ ਕੀ?
ਉਹ ਆ ਦਰਵਾਜ਼ੇ ਦਰੂਜੇ ਭੰਨਦਾ ਸੀ। ਮੈਂ ਮੈਂ ਕਿਹਾ ਕੋਈ ਗੱਲ ਨਹੀਂ ਬੱਚੇ, ਕੋਈ ਗੱਲ ਨਹੀਂ, ਰੁਕ ਜਾ।
ਜੀ ਜੀ।
ਮੇਰੇ ਦਾੜੀ ਨੂੰ ਹੱਥ ਪਾ ਲਿਆ ਫਟਾਫਟ।
ਓਕੇ।
ਆ ਵਾਲ ਪੱਟ ਤੇ ਕਿੰਨੇ ਸਾਰੇ ਹੀ।
ਓਕੇ।
ਆਹ ਵੇਖ।
ਹੂੰ।
ਆਹ ਦਾੜੀ ਦੇ ਵਾਲ ਪੱਟੇ ਜੀ ਇਹਨੇ।
ਤੇ ਤੁਸੀਂ ਕਿੱਦਾਂ ਦੇਖਦੇ ਹੋ ਜਿਸ ਤਰੀਕੇ ਨਾਲ ਹਸਪਤਾਲ 'ਚ ਇਹ ਕੁਛ ਹੋ ਰਿਹਾ?
ਇਹ ਤਾਂ ਗਲਤੀ ਹੋ ਰਿਹਾ ਜੀ, ਜੋ ਹੋ ਰਿਹਾ।
ਤੇ ਇੱਥੇ ਸ਼ੀਸ਼ੇ ਵੀ ਤੋੜੇ ਗਏ?
ਹਾਂਜੀ, ਸ਼ੀਸ਼ੇ ਵੀ ਤੋੜੇ ਗਏ ਆ।
ਜੀ ਠੀਕ ਹੈ ਜੀ।
ਜੀ
ਉਹ ਪੂਰੀ ਹੱਥੋਂ ਪਾਈ ਕਰ ਰਿਹਾ ਸੀਗਾ।
ਜੀ
ਅੰਦਰੋਂ ਐਂਟਰੀ ਗੌਰਮੈਂਟ ਨੇ ਬੰਦ ਕਰਤੀ, ਪੰਜਾਬ ਪੁਲਿਸ ਬਾਹਰ ਖੜੀ ਆ।
ਜੀ।
ਕੀ ਗੱਲ, ਉਹ ਤਮਾਸ਼ਾ ਦੇਖ ਰਹੀ ਆ? ਮੈਂ ਉਹਨਾਂ ਨੂੰ ਲੈਣ ਗਿਆ, ਗੌਰਮੈਂਟ ਨੂੰ ਨਾਲ ਲੈ ਕੇ ਆਇਆ। ਮੈਂ ਕਿਹਾ ਕੀ ਗੱਲ, ਅਸੀਂ ਅੰਦਰ ਨਹੀਂ ਜਾ ਸਕਦੇ? ਉਹ ਗੌਰਮੈਂਟ ਨੂੰ ਨਾਲ ਲੈ ਕੇ ਆਇਆ, ਉਹ ਅੰਦਰ ਆ ਕੇ ਉਹ ਦੇਖ ਰਿਹਾ, ਸਭ ਕੁਝ ਦੇਖ ਰਿਹਾ। ਆ ਦੇਖ ਲਓ, ਸਿਆਣੇ ਬਿਆਣੇ ਅੰਕਲ ਦੀ ਦਾੜੀ ਪੱਟੀ ਉਹਨਾਂ ਨੇ, ਦਾੜੀ ਪੱਟੀ, ਉਹਨਾਂ ਦੇ ਵਾਲ ਪੱਟੇ। ਠੀਕ ਹੈ ਜੀ।
ਇਕੱਲੇ ਹੀ ਬੰਦੇ ਨੇ ਸਾਰਾ ਹੰਗਾਮਾ ਕੀਤਾ?
ਹਾਂਜੀ, ਉਹ ਇਕੱਲੇ ਬੰਦੇ ਨੇ ਇੰਨਾ ਕੁਛ ਕੀਤਾ। ਠੀਕ ਆ, ਸ਼ੀਸ਼ਾ ਭੰਨਿਆ, ਸਭ ਕੁਛ ਕੀਤਾ। ਉਹਨਾਂ ਦੀ ਇਕੱਲੇ ਬੰਦੇ ਦੀ ਦਾੜੀ ਭੰਨ ਪੱਟਤੀ ਉਹਨੇ।
ਜੀ।
ਫਿਰ ਵੀ ਗੌਰਮੈਂਟ ਨੂੰ ਵੀ ਕਿਹਾ, ਗੌਰਮੈਂਟ ਨੇ ਵੀ ਆ ਕੇ ਕੁਛ ਨਹੀਂ ਕੀਤਾ। ਅੱਛਾ, ਜਦ ਅਸੀਂ ਮਰੀਜ਼ ਦੇ ਨਾਲ ਆਏ ਹਾਂ, ਅਸੀਂ ਸਾਰਾ ਕੁਛ ਛਡਾ ਸਕਦੇ ਹਾਂ। ਠੀਕ ਆ, ਅਸੀਂ ਸਭ ਕੁਛ ਛਡਾ ਰਹੇ ਹਾਂ। ਉਹਨਾਂ ਨੇ ਵੀ ਛਡਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੀ ਦਾੜੀ ਨੂੰ ਹੱਥ ਪਾਇਆ, ਸਿਆਣੇ ਬਿਆਣੇ ਬੰਦੇ ਦੀ ਉਹਨਾਂ ਨੇ ਦਾੜੀ ਨੂੰ ਹੱਥ ਪਾਇਆ। ਕੀ ਗੱਲ, ਪੰਜਾਬ ਪੁਲਿਸ ਕੁਛ ਨਹੀਂ ਸੀ ਕਰ ਸਕਦੀ ਉੱਥੇ?
ਉਹ ਮੁੰਡਾ ਕੋਈ ਨਸ਼ਾ ਕੀਤਾ ਸੀ, ਕਿਵੇਂ ਸੀ?
ਉਹ ਸ਼ਾਇਦ ਉਹਨੇ ਨਸ਼ਾ ਕੀਤਾ ਹੋਣਾ, ਸਭ ਕੁਛ ਕੀਤਾ ਹੋਣਾ ਜੀ ਉਹਨੇ। ਹੁਣ ਉਹਨੂੰ ਬੜੀ ਮੁਸ਼ਕਲ ਨਾਲ ਬੇਹੋਸ਼ੀ ਦਾ ਟੀਕਾ ਲਾ ਕੇ ਅੰਦਰ ਪਾਇਆ ਗਿਆ। ਠੀਕ ਹੈ ਜੀ। ਹੁਣ ਇੰਨਾ ਸਰਕਾਰੀ ਹਸਪੀਟਲ ਦਾ ਇੰਨਾ ਨੁਕਸਾਨ ਕੀਤਾ ਉਹਨੇ। ਠੀਕ ਹੈ ਜੀ। ਕੀ ਗੱਲ, ਗੌਰਮੈਂਟ ਕਿੱਥੇ ਆ ਹੁਣ, ਕਿੱਥੇ ਆ ਜੀ?
ਤੁਹਾਡਾ ਉਰੇ ਮਰੀਜ਼ ਦਾਖਲ ਹੈਗਾ?
ਹਾਂਜੀ, ਸਾਡਾ ਵੀ ਮਰੀਜ਼ ਦਾਖਲ ਆ ਜੀ।
ਕੀ ਨਾਮ ਹੈ ਤੁਹਾਡੇ ਮਰੀਜ਼ ਦਾ?
ਕੁਲਵੀਰ ਚੰਦ ਆ ਜੀ। ਠੀਕ ਹੈ ਜੀ।
ਕਿੱਥੋਂ ਆਏ ਤੁਸੀਂ?
ਸਾਡੇ ਅਸੀਂ ਨਾਨਕ ਨਗਰ ਤੋਂ ਆਏ ਆ ਜੀ, ਸਬਜ਼ੀ ਮੰਡੀ ਤੋਂ ਆਏ, ਨਿਊ ਸਬਜ਼ੀ ਮੰਡੀ ਤੋਂ। ਠੀਕ ਹੈ ਜੀ। ਕੋਈ ਕੀ ਗੱਲ, ਗੌਰਮੈਂਟ ਦਾ ਕੋਈ ਕੰਮ ਨਹੀਂ ਹੈ ਇੱਥੇ?
ਹਾਂ।
ਤੁਸੀਂ ਦਿਖਾ ਸਕਦੇ ਹੋ ਇੱਥੇ, ਇੱਧਰ ਵੀ ਦਿਖਾ ਸਕਦੇ ਹੋ, ਲੋਕ ਸਹਿਮੇ ਹੋਏ ਆ, ਪੇਸ਼ੈਂਟ ਸਹਿਮੇ ਹੋਏ ਆ, ਤੁਸੀਂ ਹਲੇ ਵੀ ਦਿਖਾ ਸਕਦੇ ਹੋ। ਆ ਮਾਤਾ ਨੂੰ ਪੁੱਛ ਲਓ।
ਮਾਤਾ ਜੀ, ਕੀ ਨਾਮ ਤੁਹਾਡਾ?
ਇਹ ਸਾਰੇ ਸਹਿੰਬੇ ਹੋਏ ਆ।
ਅਸੀਂ ਬੀਲੇ ਤੋਂ ਆਏ ਆ।
ਅੱਛਾ ਅੱਛਾ ਕੀ ਹੋਇਆ ਸੀ?
ਦੋਤੀ ਪਤਾ ਨਹੀਂ ਸਾਨੂੰ ਤਾਂ ਪਿਆ ਹੀ ਉੱਠ ਕੇ ਮੁੰਡਿਆਂ ਨੂੰ ਕਹਿੰਦਾ ਮੈਨੂੰ ਕੱਢੋ ਬਾਹਰ, ਕੱਢੋ ਬਾਹਰ, ਮੈਂ ਜਾਣਾ, ਧਰਨੋਂ ਤੋਂ ਆਇਆ, ਧਰਨੋਂ ਤੋਂ ਆਇਆ। ਐਂ ਕਰਦਾ ਹੀ ਬਸ ਇੱਧਰ ਨੂੰ ਬੋਲਣ ਲੱਗ ਗਿਆ। ਮੁੰਡੇ ਫੜਦੇ ਸੀ, ਮੇਰੇ ਤਾਂ ਆਪ ਦੋਤੇ ਦੇ ਨਾਲ ਇੱਕ ਮੁੰਡਾ ਆਇਆ ਸੀ, ਉਹਦੇ ਚਪੇੜਾਂ ਮਾਰੀਆਂ।
ਅੱਛਾ, ਕਹਿੰਦਾ ਮੈਂ ਆਇਆ ਧਰਨੇ ਤੋਂ ਆ।
ਪਤਾ ਨਹੀਂ ਸਾਨੂੰ ਤਾਂ ਕਿੱਥੋਂ ਆਇਆ, ਕਿੱਥੋਂ ਨਹੀਂ ਆਇਆ। ਉੱਧਰ ਬੁੜੀਆਂ ਨੂੰ ਬੋਲਣ ਲੱਗ ਗਿਆ ਕਿ ਉੱਠੋ ਤੁਰੋ ਧਰਨੇ ਤੋਂ ਨੂੰ, ਮੇਰੇ ਨਾਲ ਤੁਰ ਕੇ ਚੱਲੋ, ਐਂ ਕਰੋ ਨਾ ਵੀਰ ਵੇ ਇੱਥੋਂ ਸਾਨੂੰ ਤਾਂ ਕੱਢੋ।
ਤੇ CIVIL ਹਸਪਤਾਲ ਪ੍ਰਸ਼ਾਸਨ ਅੱਗੇ ਕੀ ਤੁਹਾਡੀ ਮੰਗ ਹੈਗੀ ਹੈ?
ਸਾਨੂੰ ਇਹੀ ਮੰਗ ਆ ਵੀ ਇਹੋ ਜਿਹਾ ਇਹਨਾਂ ਨੂੰ ਕਾਹਤੋਂ ਦਾਖਲ ਕਰਦੇ ਨੇ।
ਇਨਸਾਫ ਦਵਾਇਆ ਜਾਵੇ। ਇਹ CIVIL ਹਸਪੀਟਲ ਦੇ ਵਿੱਚ ਨਾ ਜਿਹੜੀ ਗੌਰਮੈਂਟ ਵੀ ਖੜ੍ਹੀ ਆ, ਗੌਰਮੈਂਟ ਕਿਉਂ ਖੜ੍ਹੀ ਆ ਇਹ? ਇਹਨਾਂ ਨੂੰ ਗੇਟਾਂ 'ਤੇ ਖੜ੍ਹਾ ਕੀਤਾ ਜਾਂਦਾ। ਇਹਨਾਂ ਨੂੰ ਕਿਉਂ ਖੜ੍ਹਾ ਕੀਤਾ ਜਾਂਦਾ? ਇਹਨਾਂ ਨੂੰ ਇਸੇ ਕਰਕੇ ਖੜ੍ਹਾ ਕੀਤਾ ਜਾਂਦਾ ਕਿ ਆਮ ਜਿਹੜੀ ਪਬਲਿਕ ਉਹਨਾਂ ਦੀ ਸੇਵਾ ਕਰਨ।
ਮੇਰੇ ਤਾਂ ਮਰੀਜ਼ ਵੀ ਨਹੀਂ ਉੱਠ ਕੇ ਜਾ ਕੇ ਕਿਸੇ ਪਾਸੇ ਵੜਨ ਜੋਗਾ, ਬੇਹੋਸ਼ ਪਈ ਆ ਉਹ ਉਹ ਭੱਜ ਭੱਜ ਬੁੜੀਆਂ ਨੂੰ।
ਆਪ ਡਰ ਕੇ ਪਿੱਛੇ ਹੋ ਗਏ ਇਹ।
ਹਾਂ।
ਸਰਦਾਰ ਅੰਕਲ ਆਏ ਮੂਹਰੇ, ਇਹ ਅੰਕਲ ਆਏ ਮੂਹਰੇ, ਦਾੜੀ ਵੀ ਪਟਾਈ ਉਹਨਾਂ ਨੇ। ਕਿਉਂ ਪਟਾਈ ਉਹਨਾਂ ਨੇ ਦਾੜੀ?
ਆਹੋ, ਭਰਾ ਹੀ ਉਹਦਾ।
ਜੈ ਠੀਕ ਹੈ।
ਖਰਾਬ ਆ ਮੇਰੇ ਦੋ।
ਬਿਮਾਰ ਹੈਗੀ ਹੈ ਹੈਂ।
ਕੀ ਨਾਮ ਹੈ ਤੁਹਾਡੇ ਮਰੀਜ਼ ਦਾ?
ਸੰਤੋਸ਼।
ਕੀ ਹੋਇਆ ਇਹਨਾਂ ਨੂੰ?
ਇਹਨਾਂ ਦੇ ਉਹ ਉਹ ਗੁਰਦਿਆਂ ਵਿੱਚ ਪ੍ਰੋਬਲਮ ਹੈਗੀ ਹੈ।
ਅੱਛਾ, ਤੇ ਅੱਜ ਹੋਇਆ ਕੀ ਸੀ?
ਹੋਇਆ ਪਤਾ ਨਹੀਂ ਕੀ ਹੋਇਆ, ਨਸ਼ੇ ਨਸ਼ੇੜੀ ਹੋਣਾ ਬੰਦਾ, ਤਾਂ ਹੀ ਉਹਨੇ ਇੱਦਾਂ ਹਰਕਤ ਕੀਤੀ ਹੈ।
ਹਾਂ, ਸ਼ੀਸ਼ੇ ਤੋੜੇ।
ਪੁਲਿਸ ਮਾਰ ਖਾਣ ਆਈ ਹੈ ਇੱਥੇ। ਨਹੀਂ, ਪੁਲਿਸ ਕੁਛ ਨਹੀਂ ਕਰ ਸਕਦੀ।